ਹੈਲੋ एवਰੀਵਨ, ਅੱਜ ਦੀ ਕਲਾਸ 'ਚ ਆਪਾਂ ਕਰਾਂਗੇ 25 ਗ੍ਰਾਮਰ ਮਿਸਟੇਕਸ ਜੋ ਆਮ ਤੌਰ ਤੇ ਇੰਡੀਅਨਸ ਕਰਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। So let's start. ਸਭ ਤੋਂ ਪਹਿਲਾ ਹੈ ਸੈਂਟੈਂਸ ਦੇ ਵਿੱਚ ਮਾਈਸੈਲਫ ਯੂਜ਼ ਕਰਨਾ। ਜਿਵੇਂ ਆਪਾਂ ਆਪਣੇ ਆਪ ਨੂੰ ਇੰਟਰੋਡਿਊਸ ਕਰਨ ਲੱਗੇ ਆਮ ਤੌਰ ਤੇ ਕਹਿ ਦਿੰਦੇ ਆ ਮਾਈਸੈਲਫ Balraj ਸਿੰਘ। ਇਹ ਗਲਤ ਆ। ਤਾਂ ਸਹੀ ਤਰੀਕਾ ਕੀ ਆ? My name is Balraj Singh ਜਾਂ ਸਿੱਧਾ ਸਿੱਧਾ I am Balraj Singh. ਦੂਜਾ ਹੈ ਸੈਂਟ ਪਰਸੈਂਟ। ਜਿਵੇਂ "He is cent percent right." ਇੱਥੇ ਆਪਾਂ ਕਹਿਣਾ ਚਾਹੁੰਦੇ ਆ ਕਿ ਉਹ 100% ਸਹੀ ਆ, ਪਰ ਸੈਂਟ ਪਰਸੈਂਟ ਨਹੀਂ ਕਹਿਣਾ ਇਹਨੂੰ। ਆਪਾਂ ਸਿੰਪਲੀ "He is 100% right" ਇਹੀ ਬੋਲਾਂਗੇ। ਤੀਜਾ ਹੈ "He is no more", ਮਤਲਬ ਉਹਦੀ ਮੌਤ ਹੋ ਗਈ। ਇਹ ਗਲਤ ਆ। ਸਹੀ ਤਰੀਕਾ ਕੀ ਆ? "He is no longer alive" ਜਾਂ "He passed away." ਚੌਥੀ ਮਿਸਟੇਕ ਆ, ਆਪਾਂ ਕਿਸੇ ਦਾ ਪੱਕਾ ਨਾਂ ਪੁੱਛਣ ਲੱਗੇ ਆਮ ਹੀ ਪੁੱਛ ਲੈਂਦੇ ਆ, "What is your good name?" ਦੇਖੋ, ਗੁੱਡ ਜਾਂ ਬੈਡ ਨੇਮ ਕੋਈ ਨਹੀਂ ਹੁੰਦਾ। ਆਪਾਂ ਸਿੰਪਲੀ ਇਦਾਂ ਹੀ ਪੁੱਛਣਾ, "What is your name?" ਪੰਜਵੀਂ ਗਲਤੀ ਆ "He is doing time pass", ਕਿ ਉਹ ਟਾਈਮ ਪਾਸ ਕਰੀ ਜਾਂਦਾ। ਆਪਾਂ ਪੰਜਾਬੀ 'ਚ ਟਾਈਮ ਪਾਸ ਕਰਨਾ ਬੋਲਦੇ ਆ, ਤਾਂ ਅੰਗਰੇਜ਼ੀ 'ਚ ਵੀ ਉਸੇ ਤਰ੍ਹਾਂ ਹੀ ਡੂਇੰਗ ਟਾਈਮ ਪਾਸ ਬੋਲ ਦਿੰਦੇ ਆ, ਪਰ ਅਸਲ 'ਚ "He is passing time" ਇਦਾਂ ਬੋਲਣਾ। ਛੇਵਾਂ ਹੈ "I will come in 5 minutes", ਮਤਲਬ ਕਿ ਮੈਂ 5 ਮਿੰਟ 'ਚ ਆ ਜਾਊਂਗਾ, ਪਰ ਇਹਨੂੰ "I will be there in 5 minutes" ਇਦਾਂ ਬੋਲਣਾ। ਸੈਵਨਥ ਹੈ "He does mistakes", ਮਤਲਬ ਉਹ ਗਲਤੀਆਂ ਕਰਦਾ ਹੈ। ਇਹਨੂੰ ਡਜ਼ ਮਿਸਟੇਕਸ ਨਹੀਂ, ਮੇਕਸ ਮਿਸਟੇਕਸ ਕਹਿਣਾ। "He makes mistakes", ਕਿਉਂਕਿ ਅੰਗਰੇਜ਼ੀ 'ਚ ਗਲਤੀ ਕਰਨ ਨੂੰ do mistake ਨਹੀਂ, ਮੇਕ ਮਿਸਟੇਕ ਕਿਹਾ ਜਾਂਦਾ। ਅੱਠਵਾਂ ਹੈ "Give me a pen to write", ਕਿ ਮੈਨੂੰ ਲਿਖਣ ਲਈ ਪੈਨ ਦੇਈਂ। ਇਹ ਗਲਤ ਆ। ਸਹੀ ਸੈਂਟੈਂਸ ਹੈ "Give me a pen to write with." Next ਹੈ "I came to know", ਕਿ ਮੈਨੂੰ ਪਤਾ ਲੱਗਿਆ। ਇਹਦੀ ਬਜਾਏ ਆਪਾਂ ਬੋਲਾਂਗੇ "I found out" ਜਾਂ "I learned." 10th ਹੈ "I have a doubt." ਕਹਿਣਾ ਆਪਾਂ ਇਹ ਚਾਹੁੰਦੇ ਆ ਕਿ ਮੈਨੂੰ ਕੋਈ ਚੀਜ਼ ਸਮਝ ਨਹੀਂ ਲੱਗੀ, ਕਲੀਅਰ ਨਹੀਂ ਹੋਈ, ਉਹਨੂੰ ਕਲੀਅਰ ਕਰਨ ਵਾਸਤੇ ਮੇਰਾ ਸਵਾਲ ਆ। ਪਰ ਇਹਦਾ ਮਤਲਬ ਇਹ ਹੋ ਜਾਂਦਾ ਕਿ ਤੁਹਾਨੂੰ ਸ਼ੱਕ ਆ। ਸ਼ੱਕ ਨਹੀਂ ਹੈ, ਸਵਾਲ ਆ। ਤਾਂ ਸਹੀ ਸੈਂਟੈਂਸ ਕੀ ਆ? I have a question. Next mistake ਹੈ ਰਿਪੀਟ ਦੇ ਨਾਲ ਅਗੇਨ ਲਾਉਣਾ। ਜਿਵੇਂ "Please repeat again." ਦੇਖੋ, ਰਿਪੀਟ ਦੇ ਨਾਲ ਅਗੇਨ ਨਹੀਂ ਲੱਗਦਾ ਹੁੰਦਾ। ਰਿਪੀਟ ਦਾ ਮਤਲਬ ਹੀ ਹੁੰਦਾ ਕੋਈ ਕੰਮ ਦੁਬਾਰਾ ਕਰਨਾ। ਤਾਂ ਸਹੀ ਸੈਂਟੈਂਸ ਹੈ "Please repeat", ਸਿਰਫ ਇੰਨਾ ਹੀ। ਅਗਲੀ ਮਿਸਟੇਕ ਹੈ ਜੀਨੀਅਸ ਦੇ ਅੱਗੇ ਵੈਰੀ ਲਾਉਣਾ। ਜਿਵੇਂ "He is very genius." Genius ਸ਼ਬਦ ਨਾਉਨ ਹੈ ਤੇ ਨਾਉਨ ਦੇ ਅੱਗੇ ਵੈਰੀ ਨਹੀਂ ਲੱਗਦਾ ਹੁੰਦਾ। ਸਹੀ ਸੈਂਟੈਂਸ ਆ "He is a genius."
ਅਗਲੀ ਗਲਤੀ ਹੈ "Don't take it serious." ਇਹਦੇ 'ਚ ਸੀਰੀਅਸ ਨਹੀਂ ਲੱਗਣਾ ਕਿਉਂਕਿ ਸੀਰੀਅਸ ਵਰਡ ਐਡਜੈਕਟਿਵ ਆ। ਆਪਾਂ ਯੂਜ਼ ਕਰਨੀ ਹੈ ਐਡਵਰਬ ਸੀਰੀਅਸਲੀ। ਤਾਂ ਸਹੀ ਸੈਂਟੈਂਸ ਕੀ ਆ? Don't take it seriously. ਅੱਗੇ ਹੈ "I am having a confusion." ਜਦੋਂ ਸਬਜੈਕਟ ਕੋਲ ਕੁਝ ਹੋਵੇ, ਕੋਈ ਬਿਮਾਰੀ ਹੋਵੇ, ਕੋਈ ਪ੍ਰੋਬਲਮ ਹੋਵੇ, ਕੋਈ ਕਨਫਿਊਜ਼ਨ ਹੋਵੇ, ਤਾਂ ਕੱਲਾ ਹੈਜ਼ have ਲੱਗਦਾ ਹੁੰਦਾ। ਸੋ ਸਹੀ ਸੈਂਟੈਂਸ ਕੀ ਆ? I have a confusion. Next mistake similar ਹੀ ਆ, "I am having a car." ਜਦੋਂ ਦੱਸਣਾ ਹੋਵੇ ਕਿ ਸਬਜੈਕਟ ਕੋਲ ਕੁਝ ਹੈ ਤਾਂ ਹੈਜ਼ have simple farm 'ਚ ਹੀ ਲੱਗਦੇ ਹੁੰਦੇ ਆ। ਤਾਂ ਸਹੀ ਸੈਂਟੈਂਸ ਕੀ ਬਣੂਗਾ? I have a car. Next ਹੈ ਰਿਟਰਨ ਦੇ ਨਾਲ ਬੈਕ ਲਾਉਣਾ, ਜਿਵੇਂ "He is returning back." Return ਦਾ ਆਪਣੇ ਆਪ 'ਚ ਹੀ ਮਤਲਬ ਹੁੰਦਾ ਕਮਿੰਗ ਬੈਕ। ਤਾਂ ਸਹੀ ਸੈਂਟੈਂਸ ਕੀ ਆ? He is returning. Return ਦੇ ਨਾਲ ਬੈਕ ਨਹੀਂ ਲੱਗਣਾ। ਨੈਕਸਟ ਮਿਸਟੇਕ ਹੈ ਡਿਸਕਸ ਦੇ ਨਾਲ ਅਬਾਊਟ ਲਾਉਣਾ, ਜਿਵੇਂ "Let's discuss about our plan." ਇਹਦੇ ਨਾਲ ਅਬਾਊਟ ਨਹੀਂ ਲੱਗਣਾ, ਇਹਨੂੰ ਆਪਾਂ "Let's discuss our plan" ਇਦਾਂ ਹੀ ਬੋਲਣਾ। ਅਗਲੀ ਗਲਤੀ ਹੈ ਕਜ਼ਨ ਦੇ ਨਾਲ ਬ੍ਰਦਰ ਜਾਂ ਸਿਸਟਰ ਲਾਉਣਾ। ਇਹ ਗਲਤੀ ਲਗਭਗ ਸਾਰੇ ਹੀ ਕਰਦੇ ਆ, ਜਿਵੇਂ "He is my cousin brother." ਤਾਂ ਕਜ਼ਨ ਦੇ ਨਾਲ ਬ੍ਰਦਰ ਜਾਂ ਸਿਸਟਰ ਨਹੀਂ ਲੱਗਣਾ, ਸਿੰਪਲੀ ਇਦਾਂ ਹੀ ਕਹਿਣਾ, "He is my cousin." Next ਹੈ ਕਿਸੇ ਦੀ ਡੈਥ ਹੋਣ ਤੇ ਉਹਦੇ ਲਈ ਐਕਸਪਾਇਰ ਸ਼ਬਦ ਵਰਤਣਾ, ਜਿਵੇਂ "My father expired in 2019." ਦੇਖੋ, ਐਕਸਪਾਇਰ ਚੀਜ਼ਾਂ ਹੁੰਦੀਆਂ, ਜਿਵੇਂ ਕੋਈ ਡਾਕੂਮੈਂਟ ਐਕਸਪਾਇਰ ਹੋ ਜੇ, ਕੋਈ ਦਵਾਈ ਐਕਸਪਾਇਰ ਹੋ ਜੇ, ਕੋਈ ਖਾਣ ਪੀਣ ਦੀ ਚੀਜ਼ ਐਕਸਪਾਇਰ ਹੋ ਜੇ। ਤਾਂ ਇਹਨੂੰ ਆਪਾਂ ਸਿੰਪਲੀ ਇਦਾਂ ਬੋਲਾਂਗੇ, "My father passed away in 2019." ਅੱਗੇ ਹੈ "I know driving." ਇਹ ਗਲਤ ਆ, ਸਹੀ ਕੀ ਆ? I know how to drive. Next ਹੈ "I am too much tired." Too much ਥੋੜੀ ਨੈਗੇਟਿਵ ਸੈਂਸ ਦਿੰਦਾ, ਤਾਂ ਇੱਥੇ ਵੈਰੀ ਲੱਗੂਗਾ, ਜਿਵੇਂ "I am very tired." Next ਹੈ ਰਿਪਲਾਈ ਦੇ ਨਾਲ ਬੈਕ ਲਾਉਣਾ, ਜਿਵੇਂ "Reply back to me." Reply ਦਾ ਆਪਣੇ ਆਪ 'ਚ ਹੀ ਮਤਲਬ ਹੁੰਦਾ ਵਾਪਸ ਜਵਾਬ ਦੇਣਾ, ਉੱਤਰ ਦੇਣਾ, ਤਾਂ ਕੱਲਾ ਰਿਪਲਾਈ ਆਊਗਾ, ਜਿਵੇਂ "Reply to me." ਅਗਲੀ ਗਲਤੀ ਹੈ ਸਕੇ ਭਰਾ ਲਈ ਰੀਅਲ ਬ੍ਰਦਰ ਕਹਿਣਾ, ਜਿਵੇਂ "He is my real brother." Brother real ਜਾਂ ਫੇਕ ਨਹੀਂ ਹੁੰਦੇ, ਬ੍ਰਦਰ ਬ੍ਰਦਰ ਹੀ ਹੁੰਦੇ ਆ। ਤਾਂ ਇਹਨੂੰ ਸਿੰਪਲੀ "He is my brother" ਇਦਾਂ ਹੀ ਕਹਿਣਾ। ਅੱਗੇ ਹੈ "My native place is Bhagike." ਜਿੱਥੇ ਤੁਸੀਂ ਜਨਮ ਲਿਆ, ਪਲੇ ਵਧੇ, ਉਹਨੂੰ ਨੇਟਿਵ ਪਲੇਸ ਨਹੀਂ ਕਹਿਣਾ, ਉਹਨੂੰ ਹੋਮ ਟਾਊਨ ਕਹਿਣਾ। ਤਾਂ ਸਹੀ ਸੈਂਟੈਂਸ ਕੀ ਆ? My home town is Bhagike. Last mistake ਹੈ "I did not understood." Past indefinite ਦੇ ਪੋਜ਼ਿਟਿਵ ਚ ਵਰਬ ਦੀ ਸੈਕੰਡ ਫਾਰਮ ਹੁੰਦੀ ਆ, ਨੈਗੇਟਿਵ ਚ ਨਹੀਂ। ਨੈਗੇਟਿਵ ਚ ਪਹਿਲੀ ਹੀ ਹੁੰਦੀ ਆ, ਕਿਉਂਕਿ ਜਿਹੜੀ ਸੈਕੰਡ ਫਾਰਮ ਲੱਗਣੀ ਹੁੰਦੀ ਆ ਉਹ do ਦੀ ਲੱਗ ਕੇ ਆਲਰੇਡੀ did ਬਣੀ ਪਈ ਹੁੰਦੀ ਆ। ਤਾਂ ਇੱਥੇ did do the he second farm ਹੁੰਦੀ ਆ।
ਤਾਂ ਸਹੀ ਸੈਂਟੈਂਸ ਕੀ ਆ? I did not understand, right? ਤਾਂ ਇਹ ਸੀ ਗ੍ਰਾਮਰ ਦੀਆਂ 25 ਮਿਸਟੇਕਸ ਜਿਹੜੀਆਂ ਆਪਣੇ ਲੋਕ ਆਮ ਤੌਰ ਤੇ ਕਰਦੇ ਆ। ਤਾਂ ਜਿਨ੍ਹਾਂ ਲੋਕਾਂ ਨੂੰ ਇਹ ਕਨਫਿਊਜ਼ਨ ਸੀਗਾ, I hope ਅੱਜ ਦੀ ਕਲਾਸ ਦੇ ਨਾਲ ਉਹਨਾਂ ਦਾ ਇਹ ਕਨਫਿਊਜ਼ਨ ਦੂਰ ਹੋ ਗਿਆ ਹੋਊ। ਅੱਜ ਦੀ ਕਲਾਸ ਜੇ ਪਸੰਦ ਆਈ ਹੋਵੇ ਤਾਂ ਅੱਜ ਦੀ ਕਲਾਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.